ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਏਸਰ ਤੋਂ ਕਵਰ ਕਰਾਂਗੇ ਜੀ ਤੇ ਬਰਨਾਲੇ ਜ਼ਿਲ੍ਹੇ ਦੀ ਵੀਡੀਓ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਇੱਕ ਹੈਗੀ ਆ ਇਹਦੇ ਵਿੱਚ ਝੋਟੀ ਸੂਈ ਸਵਾਈ ਤੇ ਇੱਕ ਹੈਗੀ ਆ ਬੈੜ ਵਾਜਬ ਰੇਟ ਦੀ ਸੂਈ ਸਵਾਈ, ਗੱਲਬਾਤ ਸਾਰੀ ਕਰਾ ਦਾਂਗੇ। ਪਹੁੰਚੇ ਆ ਪਿੰਡ ਰਾਏਸਰ ਜੀ। ਆਜੋ ਵੀਰੇ ਇੱਥੇ ਜੀ। ਸਤਿ ਸ਼੍ਰੀ ਅਕਾਲ ਵੀਰੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਹਾਂਜੀ ਹਾਂ ਵਧੀਆ।
ਪਹਿਲਾਂ ਤਾਂ ਨੰਬਰ ਦੱਸੋ ਜੀ।
ਨੰਬਰ ਬਾਹਠ ਤਿੰਨ ਸੌ ਨੱਬੇ ਜੀ, ਸੱਠ ਛੇ ਸੌ ਛਿਆਨਵੇਂ ਜੀ।
ਸੱਠ ਛੇ ਛਿਆਨਵੇਂ। ਪਿੰਡ ਆਪਣਾ ਜੀ?
ਹਾਂਜੀ, ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਵੀ ਬਰਨਾਲਾ ਹੀ ਆ ਗਈ।
ਹੱਲਾ ਵੀ ਜੀ ਆਪਾਂ ਨੂੰ ਭੂਤਨਾ ਵੀ ਰਹਿ ਗਿਆ, ਬਾਸਤਗੜ੍ਹ ਵੀ ਆ, ਕੈਰੇ ਵੀ ਆ, ਠਿੱਕਰੀ ਵਾਲ।
ਇਹ ਪਿੰਡ ਆਪਣੇ ਕੋਲੇ ਆ ਗਏ ਜਮਾ, ਤੇ ਇਧਰਲੇ ਪਾਸੇ ਆ ਗਏ ਸੀਨੀ ਵਾਲ।
ਹਾਂਜੀ ਹਾਂਜੀ ਹਾਂ, ਛੀਨੀ ਵਾਲ ਕਲਾਂ ਜੀ।
ਤੇ ਅੱਜ ਅਜੇ ਫਿਰ ਕਿੰਨੇ ਜਾਨਵਰ ਆ?
ਅੱਜ ਦੋ ਨਗ ਆ ਬਾਈ ਜੀ, ਇੱਕ ਗਾਂ ਸੀਗੀ ਉਹ ਸੇਲ ਹੋ ਗਈ ਆਪਣੀ, ਤਿੰਨ ਨਾਗ ਸੀ, ਦੋ ਰਹਿ ਗਏ ਜੀ।
ਓਕੇ ਜੀ, ਤੇ ਦੋ ਰਹਿ ਗਏ। ਇੱਕ ਤਾਂ ਚੰਗੀ ਟੌਪ ਦੀ ਝੋਟੀ। ਤੇ ਕਿਵੇਂ ਰਿਹਾ ਪਹਿਲਾਂ ਵਾਲੀ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਰਿਸਪੌਂਸ ਆ ਬਾਈ ਜੀ, ਆਪਣੇ ਵੀਹ ਮਿੰਟਾਂ 'ਚ ਡੰਗਰ ਪੈ ਗਏ ਸੀ।
ਓਕੇ ਜੀ। ਤੇ ਜਿਹੜੀ ਪਹਿਲੇ ਨੰਬਰ ਤੇ ਜੀ ਆਪਾਂ ਝੋਟੀ ਦੇਖੀ ਜਾਂਦੇ ਟੌਪ ਕਲਾਸ, ਕਿਹੜਾ ਸੂਆ ਸੂਪੀ ਬਾਈ?
ਬਾਈ ਜੀ। ਇਹ ਦੂਜਾ ਸੂਆ ਸੂਈ ਹੈ ਰੀਜਨਲ ਜੀ, ਹਣੇ ਮੂੰਹੋਂ ਵੀ ਮੇਰਾ ਛੇ ਦੰਦ ਆ ਜੀ।
ਓਕੇ, ਹਜੇ ਕੰਨੀਆਂ ਕੱਢੀਆਂ ਨਹੀਂ ਮੈਂ ਦੇਖਿਆ, ਸਿੱਟੀਆਂ ਹਜੇ ਤੇ ਕੱਢੀਆਂ ਨਹੀਂ ਆਫ ਕੈਮਰਾ।
ਹਾਂਜੀ, ਕੱਢੀਆਂ ਨਹੀਂ ਹੈਗੀਆਂ ਜੀ। ਹਾਂਜੀ ਹਾਂ, ਮਗਰ ਬਾਈ ਜੀ ਮੇਲ ਕਾਫ ਹੈ ਜੀ ਇਹਦੇ ਕੱਟਾ।
ਤੇ ਮਗਰ ਕੀ ਆ ਗਿਆ ਬਾਈ? ਤੇ ਸੂਈ ਕਿੱਦਾਂ ਆ?
ਸੂਈ ਕੱਲ ਇਹ ਰਾਤ ਸੂਈ ਹੈ ਜੀ, ਸਭ ਕੰਪਲੀਟ ਆ ਬਾਈ ਜੀ।
ਤੇ ਜੇਰ ਜੂਰ ਕੰਪਲੀਟ ਆ ਬਾਈ? ਖੋਲੋ ਜੀ, ਤੋਰਾ ਕਰਾਈ ਕੇ ਚੈੱਕ। ਚੰਗੇ ਕੱਦ ਕਾਠ ਚ ਆ ਗਈ ਜੀ। ਤੇ ਪਹਿਲੇ ਸੂਏ ਦਾ ਕੋਈ ਦੱਸਿਆ ਕਿੰਨਾ ਕੁ ਮਾਲਕਾਂ ਨੇ ਦੁੱਧ?
ਪਹਿਲੇ ਸੂਏ ਬਾਈ ਜੀ ਨੇ ਗਿਆਰਾਂ ਲੀਟਰ ਦੁੱਧ ਦਿੱਤਾ ਜੀ।
ਐਤਕੀ ਫਿਰ ਬਾਰਾਂ ਕਹਿ ਕੇ ਦੇਵਾਂ?
ਇੱਕ ਹਜ਼ਾਰ ਬਾਈ ਜੀ ਆਪਾਂ ਬਾਰਾਂ ਕਹਿ ਕੇ ਦੇ ਦਾਂਗੇ ਜੀ, ਗੱਪ ਮਾਰਨ ਨੂੰ ਕਹਿ ਦਈਏ ਲੇਵਾ ਦੇਖ ਕੇ ਚੌਦਾਂ ਦੇ ਦੂ।
ਜਾਇਜ਼ ਗੱਲਾਂ ਜਮਾ। ਬਾਕੀ ਤੁਸੀਂ ਆਪਦਾ ਹਿਸਾਬ ਲਾ ਲਿਆ ਕਰੋ ਆਪੇ ਵੀ ਤੁਸੀਂ ਦੁੱਧ ਕਿੰਨਾ ਚੋ ਸਕਦੇ ਹੋ
ਹਾਂ ਹਾਂਜੀ, ਬਾਕੀ ਦੁੱਧ ਹੈਗਾ ਸੇਵਾ ਦਾ ਜੀ।
ਸੇਵਾ ਦਾ। ਬਾਕੀ ਦੀ ਜਿਵੇਂ ਦੀ ਜਾਣਕਾਰੀ ਕੋਈ ਗਾਂਹ ਤੋਂ ਦਿੰਦਾ ਉਵੇਂ ਦੀ ਆਪਾਂ ਦੇ ਦਿੰਦੇ ਆ ਹਨਾ।
ਹਾਂਜੀ ਹਾਂ,
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼, ਰੋਗ ਰੋਗ ਦਾ ਝੋਟੀ ਨੂੰ ਥਣ ਲੱਗਿਆ। ਤੇ ਵੀਰੇ ਅਜੇ ਹੁਣ ਕਿੰਨਾ ਬੋਲਾ ਹਾਜ਼ਰ ਹੈ ਥੱਲੇ?
ਹੁਣ ਬਾਈ ਜੀ ਥੱਲੇ ਸੱਤ ਅੱਠ ਲੀਟਰ ਬੋਲਾ ਤਿਆਰ ਆ ਜੀ।
ਓਕੇ, ਜਾਇਜ਼ ਗੱਲਾਂ, ਐਵੇਂ ਪੰਦਰਾਂ ਲੀਟਰ ਸੂਣ ਸਾਰ ਨਹੀਂ ਦਿੰਦੀ ਹਨਾ।
ਹਾਂਜੀ ਹਾਂ,
ਐਵੇਂ ਜੇ ਆਪਾਂ ਦਸ ਵੀ ਕਹਿ ਦਈਏ ਉਹ ਵੀ ਬਾਹਲਾ ਹੁੰਦਾ ਸੂਣ ਸਾਰ।
ਬਾਹਲਾ ਹੋ ਜਾਂਦਾ ਜੀ।
ਹੂੰ, ਕਿਉਂਕਿ ਜਦੋਂ ਆਪਾਂ ਕੇਰਾਂ ਪਸ਼ੂ ਵਿਹਲਾ ਕਰਦੇ ਉਸ ਤੋਂ ਬਾਅਦ ਚ ਉਹਨੇ ਦੁੱਧ ਦੀ ਸਟਾਰਟਿੰਗ ਕਰਨੀ ਹੈ ਜੀ।
ਹਾਂਜੀ ਹਾਂ,
ਤੇ ਚੰਗੀ ਸਾਫ ਸੁਥਰੀ ਆਪਾਂ ਤੁਹਾਨੂੰ ਝੋਟੀ ਦਿਖਾਈ ਆ ਤੇ ਧਾਰਾਂ ਧੂਰਾਂ ਤੁਹਾਨੂੰ ਕੰਪਲੀਟ ਚੈੱਕ ਕਰਾਵਾਂਗੇ ਇਹਦੀਆਂ। ਅੱਖ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਸਾਫ ਸੁਥਰੀ ਆਪਾਂ ਤੁਹਾਨੂੰ ਝੋਟੀ ਕਵਰ ਕਰਕੇ ਦਿੱਤੀ ਆ। ਥਣਾਂ ਥੁਣਾ ਦੀ ਜਮਾ ਓਕੇ ਆ। ਤੇ ਮਗਰ ਆ ਗਿਆ ਕੱਟਾ ਜੀ। ਡਿਮਾਂਡ ਫਿਰ ਅਜੇ ਕੀ ਹੈ ਜੀ?
ਡਿਮਾਂਡ ਬਾਈ ਜੀ ਫੋਨ ਤੇ ਕਰਾਂਗੇ ਜੀ ਆਪਾਂ, ਹੋਊ ਜਮਾ ਜਾਇਜ਼ ਜੀ।
ਜਾਇਜ਼ ਹੀ ਹੋਊਗੀ ਜਮਾ। ਬੰਨੋ ਫਿਰ ਬੱਚਾ
ਬੰਨੀ ਆ ਤਾਂ।
ਅਸਮਾਨ ਦਾ ਵਰ ਕਰਕੇ ਡਾਂਗਾ ਵਰਗੇ ਥਣ ਕਰ ਗਈ ਨਾ ਝੋਟੀ।
ਹਾਂਜੀ ਹਾਂ
ਆਹ ਦੇਖੋ ਜੀ, ਚਲੋ ਜੀ ਮਾਰੋ ਧਾਰਾਂ ਫਿਰ। ਜਿਵੇਂ ਦੇ ਥਣ ਉਵੇਂ ਦੀ ਚਵਾਈ ਆ ਟੌਪ ਦੀ ਹਨਾ।
ਹਾਂਜੀ ਹਾਂ,
ਓਕੇ ਜੀ, ਆਹ ਦੇਖੋ ਕੰਪਲੀਟ ਧਾਰਾਂ ਜੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ।
ਬਾਈ ਜੀ ਕਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ ਜੀ ਝੋਟੀ।
ਲੈ ਹੂੰ
ਪੁੱਠੇ ਪਾਸੇ ਦੀ ਬਹਿ ਜਾਓ, ਜਮੇ ਨਹੀਂ।
ਓਕੇ ਆ ਜਮਾ ਗੱਲਬਾਤ ਯਾਰ, ਕੋਈ ਚੱਕਰ ਹੀ ਨਹੀਂ। ਸੀਲ ਬਹੁਤ ਆ, ਮੂੰਹ ਹੀ ਟੱਡੀ ਜਾਂਦੀ ਆ ਨਾ। ਡਿਮਾਂਡ ਹੋਵੇ ਦੀ ਫੋਨ ਤੇ। ਓਕੇ ਜੀ, ਤੁਸੀਂ ਵੀ ਮਾਰ ਦਿਓ, ਤੁਸੀਂ ਵੀ ਮਾਰਨਾ ਤਾਂ ਤਸੱਲੀ ਜੀ ਹੋ ਜੂ ਅੱਜ।
ਹਾਂਜੀ ਹਾਂ। ਮਾਰ
ਓਕੇ ਜੀ, ਮਾਰ ਦਿਓ।
ਉਹ ਡਰੀ ਜਾ ਬਸ।
ਆਹ ਦੇਖੋ ਜੀ, ਤਸੱਲੀ ਕਰਾਤੀ ਆ ਤੁਹਾਡੀ ਪੂਰੀ ਫੁੱਲ, ਬਾਕੀ ਤੁਸੀਂ ਆਪਦੀ ਤਸੱਲੀ ਆਪ ਵੀ ਕਰ ਲੈਣੀ। ਓਕੇ ਜੀ, ਤੇ ਮੁੱਲ ਹੋਊਗਾ ਇਹਦਾ ਫੋਨ ਦੇ ਉੱਤੇ ਜਾਇਜ਼ ਹੀ ਹੋਊਗਾ ਜੇ ਫਿਰ ਝੋਟੀ ਇਹਦਾ।
ਮੁੱਲ ਫੋਨ ਤੇ ਹੋਊ ਜਮਾ ਜਾਇਜ਼ ਜੀ ਬਾਈ ਜੀ, ਬਸ ਲੈਣ ਦੇ।
ਓਕੇ, ਤੇ ਹੁਣ ਆਪਾਂ ਗੱਲ ਕਰ ਲਈਏ ਵਾਜਬ ਰੇਟ ਦੀ, ਜਿਹੜੀ ਬੈੜ ਵੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ ਬਾਈ?
ਬਾਈ ਜੀ ਕਹਿਣ ਨੂੰ ਤਾਂ ਆਪਾਂ ਦੂਜਾ ਕਹਿੰਦੇ, ਰੀਜਨਲ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ। ਲਾਓ ਬੱਚਾ ਪਹਿਲਾਂ ਧਾਰਾਂ ਹੀ ਮਾਰ ਦਿਓ, ਬਾਅਦ ਚ ਤੋਰ ਕੇ ਦਿਖਾ ਦਿਆਂਗੇ। ਤੀਜਾ ਸੂਆ ਸੂਈ ਆ, ਤੇ ਕਿੰਨੇ ਕੁ ਦਿਨ ਹੋ ਗਿਆ ਜੇ ਸੂਈ ਨੂੰ?
ਸੂਈ ਨੂੰ ਬਾਈ ਜੀ ਜਿਹਨੂੰ ਤੀਜਾ ਦੇਣਾ ਜੀ।
ਤੀਜਾ ਦਿਨ ਹੋ ਗਿਆ, ਤੀਜਾ ਸੂਆ। ਮਗਰ ਕੀ ਆ ਗਿਆ ਵੀਰੇ?
ਮਗਰ ਬੱਚੀ ਆ ਬਾਈ ਜੀ।
ਬੱਚੀ ਬਹੁਤ ਟੌਪ ਦੀ, ਜਰਸੀ ਦੀ ਕੈਟਾਗਰੀ ਚ ਆ ਗਈ ਹੈ ਨਾ ਬੱਚੀ।
ਹਾਂ ਜਾਤੀ ਦੀ ਬਾਈ ਜੀ।
ਹੂੰ ਤੇ ਆ ਦੇਖੋ ਝੋਟੀ ਬੱਚਾ ਬੁੱਚਾ ਚੜਦੀ ਜਮਾ ਓਕੇ ਆ ਗੱਲਬਾਤ ਯਾਰ, ਕੋਈ ਇਹੋ ਜਿਹਾ ਚੱਕਰ ਹੀ ਨਹੀਂ ਵੀ ਕੋਈ ਫਾਲਟ ਵਾਲੀ ਚੀਜ਼ ਹੋਵੇ।
ਆ ਨਿਆਣਾ ਲਈ
ਆਹ ਵੇਖੋ ਵੀਰੋ, ਮਾਰ ਦੇ ਫਿਰ ਧਾਰਾਂ ਮੂਹਰੇ ਕਰ ਦੇ ਬਸ।
ਇੱਥੇ ਹੋ ਜਾਈ ਯਾਰ।
ਬੱਚਾ ਬਹੁਤ ਪਿਆਰਾ ਦਿੱਤਾ ਹਨਾ ਕਰਮਾਂ ਨੂੰ। ਆਹ ਲਓ ਜੀ, ਤੇ ਹੁਣ ਫਿਰ ਅਜੇ ਬੋਲਾ ਕਿੰਨਾ ਕੁ ਰੈਡੀ ਆ ਬਾਈ?
ਹੁਣ ਬਾਈ ਜੀ ਇਹ ਚੌਦਾਂ ਪੰਦਰਾਂ ਲੀਟਰ ਵਾਲਾ ਤਿਆਰ ਹੈ ਜੀ।
ਅੱਛਾ, ਤੇ ਕਿੱਥੋਂ ਕਿੱਥੇ ਕਰ ਜਾਊ ਬਾਈ?
ਇਹ ਜਾਵੜੂ ਬਾਈ ਜੀ ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਦੂ ਜੀ।
ਆਹ ਲਓ ਜੀ, ਓਕੇ ਬਸ ਬਾਈ, ਹੁਣ ਉਤਰੀ ਆ ਨਾ, ਖੋਲ ਦੇਣੇ ਨਾ।
ਹੁਣ ਆ ਮਾਰਦੇ ਆ ਤਾਂ ਤੂੰ ਮਾਰਦੇ ਤੇਰਾ ਨਹੀਂ ਕੋਈ ਛੱਟਾ ਨਹੀਂ ਬਾਈ ਜੀ, ਮੋਟੀ ਮੋਟੀ ਚਵਾਈ ਹੈ ਜੀ।
ਓਕੇ ਆ ਜਮਾ ਨਾ ਗੱਲਬਾਤ। ਹੂੰ
ਖੋਲਦੇ ਆ ਜੀ।
ਖੋਲ ਦੇਣਾ ਨਾ, ਕੋਈ ਚੱਕਰ ਨਹੀਂ। ਤੇ ਟਾਈਮ ਤੋਂ ਬਿਨਾਂ ਆਪਾਂ ਧਾਰਾਂ ਮਾਰਾਂਗੇ ਤਾਂ ਵੀ ਕਰਮਾਂ ਨੂੰ ਕੁਛ ਨਹੀਂ ਆਖਿਆ। ਥਣ ਤੁਹਾਨੂੰ ਨੇੜੇ ਤੋਂ ਖੋਲੋ ਜੀ, ਤੋਰਾ ਕਰਾ ਕੇ ਚੈੱਕ। ਬਾਕੀ ਤੁਸੀਂ ਤਸੱਲੀ ਕਰ ਲਿਓ ਘੁੰਮਣ ਦੀ ਆ ਕੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਫੁੱਲ ਤਸੱਲੀ ਵਾਲਾ ਸੌਦਾ।
ਬਾਈ ਜੀ ਦੋ ਡੰਗ ਚੋ ਕੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ ਬਸ।
ਤੇ ਤੇਰਾਂ ਚੌਦਾਂ ਕਿਲੋ ਬਾਈ ਕਹਿੰਦਾ ਬੋਲਾ ਤੁਸੀਂ ਮਿਣ ਕੇ ਲਿਜਾ ਸਕਦੇ ਆ। ਦੋ ਵਜੇ ਦੇ ਕਰੀਬ ਆਪਾਂ ਵੀਡੀਓ ਬਣਾ ਰਹੇ ਹਾਂ ਇਸ ਟਾਈਮ, ਚਾਰ ਘੰਟੇ ਕਰਕੇ ਜੇ ਫਿਰ ਜਮਾ ਵੇਲੀ ਆ ਬਾਈ।
ਜਮਾ ਖਾਲੀ ਆ ਬਾਈ ਜੀ।
ਓਕੇ, ਦੋਨੇ ਜਾਨਵਰ ਬਾਈ ਕਹਿੰਦਾ ਪੂਰੇ ਖਾਲੀ ਕਰੇ ਵੇ ਸਾਡੇ ਤੜਕੇ। ਆਹ ਦੇਖੋ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲਦੀ ਹੈ ਮੈਂ ਜ਼ਰੂਰ ਤੁਹਾਡੀ ਨਾਲ ਸਾਂਝੀ ਕਰ ਦਾਂਗਾ, ਤੇ ਬਾਕੀ ਦੀ ਜਾਣਕਾਰੀ ਤੁਸੀਂ ਲਿਆ ਕਰੋ, ਕਿਉਂਕਿ ਪੈਸੇ ਤੁਸੀਂ ਦੇਣੇ ਆ ਜੀ, ਮੈਂ ਸਿਰਫ ਵੀਡੀਓ ਤੁਹਾਡੇ ਤਾਈਂ ਪਹੁੰਚਾਉਣੀ ਹੈ। ਆਹ ਦੇਖੋ ਜੀ, ਤੇ ਸਮਾਈ ਦੀ ਲੋੜ ਆ ਹਨਾ ਬਾਈ ਇਹਨੂੰ, ਸਮਾਈ ਦੀ ਲੋੜ ਆ, ਚੰਗੀ ਹੈ ਜੀ, ਤਾਜੀ ਸੂਈ ਸਵਾਈ ਹੈ, ਜੇਰ ਜੂਰ ਦੀ ਸਭ ਕਾਹੇ ਦੀ ਬਾਈਆਂ ਦੀ ਫੁੱਲ ਤਸੱਲੀ ਆ।
ਹਾਂਜੀ ਹਾਂ
ਅਜੇ ਇਹਦੇ ਕਿੰਨੇ ਪੈਸੇ ਆ ਬਾਈ?
ਬਾਈ ਜੀ ਇਹਦਾ ਬਸ ਅਠਵੰਜਾ ਹਜ਼ਾਰ ਦੇ ਵਿੱਚੋਂ ਬਸ ਮਾਨਤਾ ਨਹੀਂ ਕਰਾਂਗੇ, ਬਸ ਸੌ ਟੱਪਾ ਜੀ, ਸੌ ਟੱਪਾ ਕਰਾਂਗੇ ਦੋ ਘੱਟ ਸੱਠ ਦੇ ਵਿੱਚੋਂ ਜੀ।
ਕਿੰਨਾ? ਅੱਛਾ, ਦੋ ਘੱਟ ਸੱਠ ਦੇ ਵਿੱਚੋਂ।
ਹਾਂਜੀ
ਤੇ ਝੋਟੀ ਦਾ ਮੁੱਲ ਹੋ ਜੂ ਫੋਨ ਤੇ ਜੀ। ਨੰਬਰ ਬਾਈ ਫੇਰ ਬੋਲੋ।
ਮੁੱਲ ਕਰਾਉਣ ਨੂੰ ਕੁਛ ਮਰਜ਼ੀ ਕਰਾਈ ਜਾਇਓ ਜੀ, ਬਸ ਦੋ ਘੱਟ ਸੱਠ ਦੇ ਵਿੱਚੋਂ ਬਸ ਮਾਨਤਾ ਨਹੀਂ ਕਰਾਂਗੇ।
ਹੂੰ ਨੰਬਰ
ਆਏ ਨੰਬਰ ਬਾਹਠ ਤਿੰਨ ਸੌ ਨੱਬੇ ਜੀ, ਸੱਠ ਛੇ ਸੌ ਛਿਆਨਵੇਂ।
ਇੱਕ ਵਾਰੀ ਨੰਬਰ ਫੇਰ ਬੋਲੋ। ਸੱਠ ਛੇ ਸੌ ਛਿਆਨਵੇਂ, ਪਿੰਡ ਰਾਏਸਰ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ। ਕਰ ਲਿਓ ਬਾਈਆਂ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।